ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਲੈ ਕੇ ਅੱਜ ਕੁਲਦੀਪ ਸਿੰਘ ਬਰਾੜ ਡੀਐਸਪੀ ਸਿਟੀ ਇੱਕ ਵੱਲੋਂ ਚੌਂਕੀ ਵਰਧਮਾਨ ਵਿਖੇ ਲੋਕਾਂ ਦੇ ਨਾਲ ਮੀਟਿੰਗ ਕੀਤੀ ਗਈ। ਦਰਅਸਲ ਲੋਕਾਂ ਤੋਂ ਮੰਗ ਕੀਤੀ ਗਈ ਹੈ ਕਿ ਜੋ ਨਸ਼ਿਆਂ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਪੁਲਿਸ ਦਾ ਸਹਿਯੋਗ ਦਿੱਤਾ ਜਾਵੇ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਦੂਜੇ ਪਾਸੇ ਉਹਨਾਂ ਇਹ ਵੀ ਕਿਹਾ ਕਿ ਜੋ ਵੀ ਪੁਲਿਸ ਨੂੰ ਸੂਚਨਾ ਦੇਵੇਗਾ, ਉਸ ਦਾ ਨਾਂ ਗੁਪਤ ਰੱਖਿਆ ਜਾਵੇਗਾ ਤੇ ਜਿਨ੍ਹਾਂ ਲੋਕਾਂ ਦੇ ਨਾਲ ਉਹ ਮੀਟਿੰਗ ਕਰ ਰਹੇ ਸਨ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਤਰ੍ਹਾਂ ਦੀਆਂ ਮੀਟਿੰਗਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਨਸ਼ੇ ਤੇ ਰੋਕ ਨਹੀਂ ਲੱਗ ਸਕੀ ਹੈ, ਸਗੋਂ ਨਸ਼ਾ ਵੇਚਣ ਵਾਲੇ ਵਧੇ ਨੇ। ਉਹਨਾਂ ਕਿਹਾ ਕਿ ਮੈਡੀਕਲ ਸਟੋਰਾਂ ਤੇ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਸ਼ਾਮ ਨੂੰ ਤੁਸੀਂ ਖੁਦ ਜਾ ਕੇ ਵੇਖ ਸਕਦੇ ਹੋ ਕਿ ਕਿਵੇਂ ਮੈਡੀਕਲ ਸਟੋਰਾਂ ਤੇ ਲਾਈਨਾਂ ਲੱਗ ਜਾਂਦੀਆਂ ਨੇ। ਦੂਜੇ ਪਾਸੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਪਹਿਲਾਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਸੀ, ਉਦੋਂ ਉਹਨਾਂ ਅੱਗੇ ਆ ਕੇ ਕੰਮ ਕੀਤਾ, ਪਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸਨ ਤਾਂ ਉਹ ਪਿੱਛੇ ਹਟ ਗਏ ਨੇ, ਕਿਉਂਕਿ ਇਹਨਾਂ ਦੇ ਵੀ ਛੋਟੇ-ਛੋਟੇ ਬੱਚੇ ਤੇ ਪਰਿਵਾਰ ਹੈ। ਉਹਨਾਂ ਕਿਹਾ ਕਿ ਜੇ ਪੁਲਿਸ ਫਿਰ ਵੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਨਾ ਚਾਹੁੰਦੀ ਹੈ ਤਾਂ ਉਹ ਤਿਆਰ ਨੇ ਸਰਕਾਰ ਤੇ ਪੁਲਿਸ ਦਾ ਸਾਥ ਦੇਣ ਦੇ ਲਈ, ਤਾਂ ਜੋ ਨਸ਼ਿਆਂ ਨੂੰ ਠੱਲ ਪੈ ਸਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ?
ਅਹ ਅਮਰਪੁਰਾ ਬਸਤੀ, ਗਲੀ ਨੰਬਰ ਤਿੰਨ ਜੀ। ਅਸੀਂ ਇਕੱਠੇ ਹੀ ਹੈਗੇ ਮਲਕੀਤ ਜੀ ਤੇ ਬਲਵੀਰ ਸਿੰਘ।
ਦੱਸੋ, ਕੀ ਕਹਿਣਾ ਚਾਹੁੰਦੇ?
ਅਸੀਂ ਇਸ ਬੇਸ ਤੇ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਤੋਂ ਕੋਈ ਛੇ ਮਹੀਨੇ ਪਹਿਲਾਂ, ਪਰ ਕੋਈ ਕਾਫੀ ਇਹਦਾ ਆਪਾਂ ਨੂੰ ਮਿਲਿਆ ਨਹੀਂ ਜੀ, ਫਾਇਦਾ ਨਹੀਂ ਹੋਇਆ।
ਕੀ ਕਾਰਨ, ਕੀ ਰੀਜ਼ਨ, ਕਿਉਂ ਕਿਉਂ ਨਹੀਂ ਮਿਲਿਆ?
ਵੀ ਫਾਇਦਾ ਨਹੀਂ ਹੋਇਆ ਵੀ ਇਸ ਬੇਸ ਤੇ ਅਸੀਂ ਨਸ਼ੇ ਦੇ ਚੱਕਰ ਦੇ ਵਿੱਚ ਪਹਿਲਾਂ ਵੀ ਮੀਟਿੰਗ ਕੀਤੀ ਸੀ ਇੱਕ ਵਾਰੀ। ਆਪਣੇ ਡਿਪਟੀ ਸਾਹਿਬ ਆ- ਜਿਹੜੇ ਅੱਜ ਬੈਠੇ ਨੇ ਸਾਡੇ ਨਾਲ, ਇਹੀ ਸਾਡੇ ਨਾਲ ਪਹਿਲਾਂ ਵੀ ਬੈਠੇ ਸੀਗੇ। ਮਹਿਣਾ ਬਸਤੀ ਦੇ ਵਿੱਚ ਅਸੀਂ ਅ, ਪੁਲ ਦੇ ਥੱਲੇ ਰਾਤ ਨੂੰ ਨਾਈਟ 'ਤੇ ਡਿਊਟੀ ਵੀ ਲਾਈ ਸੀਗੀ ਮਹੀਨਾ ਸਵਾ ਮਹੀਨਾ, ਵੀ ਕਾਫੀ ਕੋਈ ਫਰਕ ਪਊਗਾ, ਪਰ ਨਹੀਂ, ਸਾਨੂੰ ਤਾਂ ਕੁੱਲ ਮਿਲਾ ਕੇ ਧਮਕੀਆਂ ਹੀ ਮਿਲਣ ਲੱਗ ਗਈਆਂ ਵੀ ਤੁਸੀਂ ਇੱਥੇ ਫਾਲਤੂ ਬਹਿਣਾ ਬੰਦ ਕਰ ਦਿਓ, ਵੀ ਤੁਸੀਂ ਬੰਦ ਨਹੀਂ ਕਰਾ ਸਕਦੇ ਤੇ ਤੁਸੀਂ
ਜਦੋਂ ਤੁਹਾਨੂੰ ਧਮਕੀਆਂ ਮਿਲਦੀਆਂ, ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਉਸ ਕੰਮ?
ਉਹ ਅਸੀਂ ਕਾਫੀ ਸਮਝਾਇਆ, ਪਰ ਅਸੀਂ ਆਪ ਹੀ ਸਮਝ ਗਏ ਜੀ, ਥੋੜ੍ਹਾ ਜਿਹਾ ਫਿਰ ਪਿੱਛੇ ਹਟ ਗਏ ਵੀ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਆ, ਦੁਸ਼ਮਣੀਆਂ ਕੱਢ ਲੈਂਦੇ ਆ ਲੋਕ, ਸਟਾਫ ਤਾਂ ਚੌਵੀ ਘੰਟੇ ਨਾਲ ਨਹੀਂ ਹੁੰਦਾ ਜੀ।
ਇਹ ਗੱਲ ਦੱਸੀ ਡੀਐਸਪੀ ਸਾਹਿਬ ਨੂੰ ਤੁਸੀਂ ਅੱਜ?
ਅੱਜ ਦੱਸਾਂਗੇ ਅਸੀਂ ਪਹਿਲਾਂ ਵੀ, ਬਾਕੀ ਇਹਨਾਂ ਦੇ ਨਿਗਾਹ 'ਚ ਹੀ ਹੁੰਦਾ ਜੀ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਸ ਗੱਲ ਨੂੰ ਐ ਨਹੀਂ ਲੱਗਦਾ ਕਿ ਜਿਵੇਂ ਅਹ ਸ਼ਰੀਫ ਬੰਦੇ ਹੁਣ ਤੁਹਾਡੇ ਨਾਲ ਤਾਂ ਇੱਕ- ਕੋਈ ਇੱਕ ਦੋ ਜੁੜਨਗੇ, ਪਰ ਉਹਨਾਂ ਨਾਲ ਬਾਹਲੇ ਜੁੜ ਜਾਂਦੇ ਆ।
ਬਾਕੀ ਅੱਜ ਕੱਲ੍ਹ ਵੀ ਦੇਖੋ, ਮੇਰੀ ਗੱਲ ਸੁਣੋ, ਮੈਡੀਕਲ ਤੇ ਹਰੇਕ ਦੁਕਾਨ ਦੇ ਉੱਤੇ ਨਸ਼ਾ ਵਿਕ ਰਿਹਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਪਰਚੂਨ ਦੀ ਦੁਕਾਨ ਦੇ ਉੱਤੇ ਰਸ਼ ਨਹੀਂ ਹੁੰਦਾ ਸ਼ਾਮ ਨੂੰ ਜਿੰਨਾ ਇਹ ਮੈਡੀਕਲ ਦੀ ਦੁਕਾਨਾਂ ਤੇ ਰਸ਼ ਹੁੰਦਾ। ਕੋਈ ਬਜ਼ੁਰਗ ਬੰਦਾ ਨਹੀਂ ਉੱਥੇ ਤੁਹਾਨੂੰ ਮਿਲੂਗਾ, ਸਾਰੇ ਜਿਹੜੇ ਮੁੰਡੇ ਹੈਗੇ ਆ ਵੀਹ ਵੀਹ ਸਾਲਾਂ ਦੇ, ਅਠਾਈ ਅਠਾਈ ਸਾਲਾਂ ਦੇ, ਇਹ ਜ਼ਿਆਦਾ ਕਰਨ ਦੇਖਿਓ ਤੁਸੀਂ, ਇਹ ਤੁਹਾਨੂੰ ਮਿਲਣਗੇ ਜੀ।
ਇਹ
ਕਿੱਥੇ ਕਿੱਥੇ ਮੈਡੀਕਲ ਸਟੋਰ ਹੈ ਜੀ?
ਇਹ ਬਸ ਹਰ- ਅਮਰਪੁਰਾ ਬਸਤੀ ਦੇ ਵਿੱਚ ਨਿਰਵਾਣਾ ਰੋਡ ਤੇ ਹੋ ਗਿਆ ਜੀ, ਅਸੀਂ ਕਿਹਦਾ ਨਾਮ ਲਈਏ ਜੀ।
ਨਹੀਂ, ਮੀਟਿੰਗਾਂ ਜਿਹੜੀਆਂ ਅੱਜ ਕਰ ਰਹੀ ਹੈ ਪੁਲਿਸ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਰਕ ਪੈ ਸਕਦਾ ਕਿ ਪਿਛਲੇ ਪਿਛਲੀ ਵਾਰ ਦੀ ਤਰ੍ਹਾਂ ਹੀ ਰਹੂਗਾ?
ਦੇਖੋ ਜੀ, ਇਹ ਪਹਿਲਾਂ ਵੀ ਹੋਈਆਂ ਸੀ ਮੀਟਿੰਗਾਂ ਜੀ ਤੇ ਅੱਜ ਵੀ ਹੋ ਰਹੀ ਹੈ ਖੈਰ। ਤੇ ਦੇਖੋ ਜੀ, ਜੇ ਕੋਈ ਇਹ ਆਪਣੇ ਸਰਕਾਰ ਵ- ਕੰਨੀਓਂ ਪਿੱਛੋਂ ਇਹਨਾਂ ਨੂੰ ਦਿੱਤਾ ਹੈਗਾ ਆਰਡਰ, ਜੇ ਹੁਣ ਕੋਈ ਪਾ ਦੇਣ ਫਰਕ।
ਜਿਹੜੀਆਂ ਸਮੱਸਿਆਵਾਂ ਪਹਿਲਾਂ ਆਈਆਂ ਸੀ, ਉਹ ਤੁਸੀਂ ਨਿਗਾਹ ਕਰਾਓਗੇ?
ਉਹ ਅੱਜ ਕਰਾਵਾਂਗੇ
ਲੱਗਦਾ ਹੋਊਗਾ।
ਡੀਐਸਪੀ ਸਾਹਿਬ ਦੇ ਧਿਆਨ ਚ ਲਿਆਵਾਂਗੇ ਹੁਣ ਸਾਰੀਆਂ ਜਿਹੜੀਆਂ ਸਮੱਸਿਆ ਸਾਨੂੰ ਆਈਆਂ ਪਹਿਲਾਂ।
ਜੀ, ਕੋਈ ਗੱਲ ਨਹੀਂ। ਬਾਕੀ ਨਸ਼ਾ ਜਿਹੜਾ ਹੈਗਾ ਜੀ, ਇਹ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਵਹੀਕਲਾਂ ਦੇ ਉੱਤੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਆਂਦੇ ਹੈਗੇ ਆ, ਪੁੜੀ ਜੀ ਫੜਾਉਂਦੇ ਆ, ਦੂਜੇ ਤੋਂ ਪੈਸੇ ਪਕੜਦੇ ਆ, ਬੰਦ ਮੁੱਠੀ 'ਚ ਨਸ਼ਾ 'ਚ ਫੜਾਇਆ ਤੇ ਪਕੜੇ ਪੈਸੇ ਤੇ ਚਲੋ ਜੀ। ਬਸ ਇਹ ਚੱਲ ਰਿਹਾ ਜੀ, ਬਹੁਤ ਜ਼ਿਆਦਾ ਚੱਲ ਰਿਹਾ।
ਕਿੰਨੇ ਕਿੰਨੇ ਕੁ ਏਜ ਦੇ ਬੱਚੇ ਇਹਦੇ ਚ ਗ੍ਰਸਤ?
ਇਹਦੇ ਵਿੱਚ ਐ ਮੰਨ ਕੇ ਚੱਲੋ ਕੋਈ ਵੀਹ ਸਾਲ ਤੋਂ ਲੈ ਕੇ ਜੀ ਤੇ ਪੱਚੀ ਪੱਚੀ ਸਾਲ ਦੇ ਬੱਚੇ ਜਿਹੜੇ ਮੁੰਡੇ ਖੁੰਡੇ ਹੈਗੇ, ਕੰਮਕਾਰ ਤਾਂ ਕਰਦੇ ਨੇ ਜੀ, ਕੱਪੜੇ ਵਧੀਆ ਵਧੀਆ ਪਾ ਰਹੇ ਹੈਗੇ ਆ, ਚੰਗੇ ਵਹੀਕਲ ਹੈਗੇ ਆ। ਵੀ ਸਾਡੇ ਤੋਂ ਤਾਂ ਸਕੂਟਰੀ 'ਚ ਤੇਲ ਨਹੀਂ ਪੈਂਦਾ ਜੀ, ਵੀ ਇੱਕ ਲੀਟਰ ਤੇਲ ਪਵਾਉਣਾ, ਅਸੀਂ ਚਾਰ ਦਿਨ ਸਕੂਟਰੀ ਚਲਾਉਣੇ ਆ।
ਕਿੱਥੋਂ ਲਾਉਂਦੇ ਫਿਰ?
ਇਹ ਹੁਣ ਪ੍ਰਮਾਤਮਾ ਜਾਣੇ ਜੀ, ਅਸੀਂ ਤਾਂ ਦੇਖੋ।
ਇੱਕ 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 ਐਂ ਦੱਸੋ ਵੀ ਜਿਵੇਂ ਹੁਣ ਮੀਟਿੰਗ ਕੀਤੀ ਜਾ ਰਹੀ ਹੈ, ਕੀ ਪੁਲਿਸ ਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ ਜਿਹੜਾ ਪਬਲਿਕ ਦਾ ਸਹਿਯੋਗ ਮੰਗਿਆ?
ਜਾਣਕਾਰੀ ਤਾਂ ਦੇਖੋ ਜੀ, ਇਹ ਤਾਂ ਹੋ- ਹੁੰਦੀ ਹੈ ਜਾਣਕਾਰੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਜਾਣਕਾਰੀ ਨਹੀਂ ਹੁੰਦੀ, ਹੁੰਦੀ ਹੈ, ਸਭ ਨੂੰ ਹੁੰਦੀ ਹੈ ਜੀ। ਇਹ ਤਾਂ ਮੇਨ ਗੱਲ ਹੈ ਵੀ ਸਾਰਿਆਂ ਨੂੰ ਇਕਮੁੱਠ ਹੋ ਕੇ ਜੇ ਆਪਾਂ ਇਹਦੇ ਕਦਮ ਚੱਕੀਏ ਤਾਂ ਫਿਰ ਤਾਂ ਬੰਦ ਹੋਊਗਾ ਜੀ। ਹੁਣ ਜੇ ਇਕੱਲਾ ਕਹਿ ਦੇਵੇ ਵੀ ਮੈਂ ਬੰਦ ਕਰਾ ਦਾਂ ਜੀ, ਮੈਂ ਤਾਂ ਬੰਦ ਕਰਾ ਨਹੀਂ ਸਕਦਾ। ਨਾਲ ਜਿਹੜਾ ਹੈਗਾ ਆਪਣੇ ਮੁਲਾਜ਼ਮ ਦਾ ਸਹਿਯੋਗ ਮਿਲੇ ਬਰਾਬਰ ਤੇ ਫਿਰ ਤਾਂ ਕੋਈ ਮਤਲਬ ਇਸ ਚੀਜ਼ ਤੇ ਠੱਲ ਪੈ ਸਕਦੀ ਹੈ, ਵਰਨਾ ਪੈ ਨਹੀਂ ਸਕਦੀ ਜੀ। ਮੈਂ ਇਹ ਕੋਰੇ ਕਾਗਜ਼ ਤੇ ਲਿਖ ਕੇ ਦਿੰਨਾ ਤੁਹਾਨੂੰ।
ਜਿਹੜੀ ਸ਼ਹਿਰ ਤੁਸੀਂ ਮੈਡੀਕਲ ਦੀ ਗੱਲ ਕਰਦੇ ਹੋ, ਉਹਦੀ ਕੰਪਲੇਂਟ ਕੀਤੀ ਜਾ ਕੇ ਤੁਸੀਂ ਕਿਤੇ ਤੁਸੀਂ ਇਕੱਠੇ ਹੋ ਕੇ?
ਕੰਪਲੇਂਟਾਂ ਦਾ ਦੇਖੋ ਜੀ, ਹੁਣ ਅੱਜ ਦੇ ਦਿੰਨੇ, ਕੋਈ ਗੱਲ ਨਹੀਂ, ਅੱਜ ਵੀ ਦੇ ਦਿੰਨੇ
ਦੱਸੋ ਮਾੜਾ ਜਿਹਾ
ਨਹੀਂ,
ਹੈਗੇ ਆ ਇਸ
ਦੱਸੋ ਉਹਨਾਂ ਨੂੰ ਫਿਰ।
ਜਿਹੜੀ ਹੁਣ ਪੁਲਿਸ ਕਹਿ ਰਹੀ ਹੈ ਵੀ ਤੁਹਾਡੇ ਤੇ ਜਾਂ ਅੱਜ ਕੌਨਫੀਡੈਂਸ ਦਿੱਤਾ, ਉਹਨੂੰ ਭਰੋਸਾ ਦਿੱਤਾ ਵੀ ਤੁਹਾਡੇ ਤੇ ਹਮਲਾ ਨਹੀਂ ਹੋਊਗਾ ਜਾਂ ਤੁਹਾਡੀ ਜਿਹੜੀ ਕੋਈ ਗੱਲ ਲੀਕ ਨਹੀਂ ਹੋਊ?
ਵੇਸ ਤੇ। ਨਹੀਂ, ਹਜੇ ਤੱਕ ਤਾਂ ਕੋਈ ਉਹ ਨਹੀਂ ਦਿੱਤਾ ਜੀ। ਅੱਜ ਹੁਣ ਕਰਾਂਗੇ ਗੱਲ, ਮੀਟਿੰਗ ਚੱਲਣੀ ਹੈਗੀ ਹੈ, ਗੱਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਪਰ ਸਹਿਯੋਗ ਦਿੱਤਾ ਸਾਨੂੰ ਐਡਾ ਉਦੋਂ ਦਿੱਤਾ ਸਹਿਯੋਗ ਵੀ ਜਦੋਂ ਬੁਲਾਉਂਦੇ ਸੀ ਮੁਲਾਜ਼ਮ। ਮੇਰਾ ਨਾਮ ਮਲਕੀਤ ਸ਼ਾਰਦਾ ਜੀ, ਅਮਰਪੁਰਾ ਜੀ, ਗਲੀ ਨੰਬਰ ਤਿੰਨ ਤੋਂ।
ਅਹ ਕਿੱਥੋਂ ਦੇ ਰਹਿਣ ਵਾਲੇ? ਅਹ ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਨੇ ਬੁਲਾਇਆ ਗਿਆ ਸੀ, ਗੱਲਬਾਤ ਕਰ
ਅੱਜ ਪੁਲਿਸ ਨੇ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਡੀਜੀਪੀ ਸਾਹਿਬ ਨੂੰ ਪੰਜਾਬ ਨੂੰ, ਤਾਂ ਉਹਨਾਂ ਦੇ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਸੀਗੀ ਡੀਐਸਪੀ ਸਾਹਿਬ ਕੁਲਦੀਪ ਸਿਟੀ ਵਨ, ਤੇ ਉਹਨਾਂ ਨੇ ਆਪਣੇ ਵਿਚਾਰ ਮਤਲਬ ਕਿ ਕਿਹਾ ਵੀ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਆ ਠੱਲ ਪਾਉਣ 'ਚ ਸਾਡਾ ਤੁਸੀਂ ਵੀ ਸਹਿਯੋਗ ਦਿਓ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦਿੰਦੇ ਹਾਂ। ਉਹਨਾਂ ਨੂੰ ਅਸੀਂ ਕੁਝ ਪੁਆਇੰਟ ਦੱਸੇ ਆ ਵੀ ਇਹਨਾਂ ਤੇ ਪੁਲਿਸ ਦੀ ਪਰਮਾਨੈਂਟਲੀ ਤਾਇਨਾਤੀ ਹੋਣੀ ਚਾਹੀਦੀ ਹੈ ਦੋ ਮੁਲਾਜ਼ਮਾਂ ਜਾਂ ਤਿੰਨ ਚਾਰ ਦੀ, ਜਿਹੜਾ ਕਿ ਨਸ਼ੇ ਨੂੰ ਠੱਲ ਪਾਇਆ ਜਾਵੇ, ਕਿਉਂਕਿ ਨਸ਼ਾ ਬਹੁਤ ਹੈਗਾ ਇੱਥੇ
ਠੱਲ ਕਿਉਂ ਨਹੀਂ ਪੈ ਰਿਹਾ? ਪਹਿਲਾਂ ਇੰਨਾ ਚਿਰ ਹੋ ਗਿਆ ਨਸ਼ਾ ਚੱਲਦੇ ਨੂੰ, ਕਿਉਂ ਠੱਲ ਪੈ ਰਿਹਾ?
ਜੀ।
ਲੋਕ ਤੰਗ ਵੀ ਹੈਗੇ, ਫਿਰ ਵੀ ਕਿਉਂ ਨਹੀਂ ਹੋ ਰਿਹਾ ਹੈਂਡਲ?
ਹਾਂਜੀ, ਦੇਖੋ ਕੁਛ ਕਮੀਆਂ ਰਹਿ ਜਾਂਦੀਆਂ ਜੀ, ਕੁਛ ਪਬਲਿਕ 'ਚ ਵੀ ਕਮੀਆਂ ਰਹਿ ਜਾਂਦੀਆਂ ਕਿ ਪਬਲਿਕ ਦੱਸਣ ਬੰਨੇ ਕਤਰਾਉਂਦੀ ਹੈ ਕਰਨੀ ਹਨਾ, ਤੇ ਕੁਛ ਮੁਲਾਜ਼ਮਾਂ ਵੱਲੋਂ ਵੀ ਕੁਛ ਕਰੇ ਕੀ ਹੈ ਇਹਨਾਂ ਵੱਲੋਂ ਕਮੀ ਰਹਿ ਜਾਂਦੀ ਆ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ ਆਪਾਂ ਕਹਿ ਦਈਏ ਹਨਾ, ਵੀ ਕਈ ਵਾਰ ਡਿਊਟੀਆਂ ਇੰਨੀਆਂ ਹੋ ਜਾਂਦੀਆਂ ਜਾਂ ਟਾਈਮ ਨਹੀਂ ਲੱਗਦਾ ਹਨਾ, ਤੇ ਉਸ ਕਰਕੇ ਰਹਿ ਜਾਂਦੀ ਹੈ ਕਮੀ। ਪਰ ਅਸੀਂ ਬੇਨਤੀ ਕੀਤੀ ਹੈ ਡੀਐਸਪੀ ਸਾਹਿਬ ਨੂੰ, ਕੁਲਦੀਪ ਸਿੰਘ ਜੀ ਨੂੰ, ਇਹ ਕਹਿੰਦੇ ਵੀ ਪੂਰੀ ਤਰ੍ਹਾਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ ਨਸ਼ੇ ਦੇ ਪ੍ਰਤੀ, ਵੀ ਜਿੰਨਾ ਵੀ ਹੈਗਾ ਨੂੰ ਠੱਲ ਪਾਉਣ ਦੀ ਕੋਸ਼ਿਸ਼ ਆਉਣ ਵਾਲੇ ਟਾਈਮ 'ਚ ਪੂਰੀ ਫੁੱਲ ਕਰਾਂਗੇ।
ਇਹ ਜਿਹੜੀਆਂ ਮੀਟਿੰਗਾਂ ਇਹ ਕਰ ਰਹੇ ਆ, ਪੁਲਿਸ ਪ੍ਰਸ਼ਾਸਨ ਕਰ ਰਿਹਾ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਠੱਲ ਪੈ ਸਕਦੀ?
ਦੇਖੋ।
ਇਹ ਪਰਮਾਨੈਂਟਲੀ ਤਾਂ ਨਹੀਂ ਕਹਿ ਸਕਦੇ, ਪਰ ਇਦਾਂ ਦੀਆਂ ਮੀਟਿੰਗਾਂ ਹੋਣੀਆਂ ਚਾਹੀਦੀਆਂ ਗਲੀ ਮੁਹੱਲੇ ਜਿੱਥੇ ਮਤਲਬ ਕਿ ਜਿੱਥੇ ਇਹਨਾਂ ਦੇ ਉਹ ਬਣੇ ਹੋਏ ਨਸ਼ੇ ਵਾਲਿਆਂ ਦੇ ਜਿਹੜੇ ਮੇਨ ਉਹ ਬਣੇ ਹੋਏ ਡੰਪ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਨਸ਼ਾ ਇੱਥੇ ਵਿਕਦਾ, ਜੇ ਉੱਥੇ ਮੀਟਿੰਗਾਂ ਜ਼ਿਆਦਾ ਬੈਟਰ ਰਹਿਣਗੀਆਂ ਜੇ ਉੱਥੇ ਹੋਣਗੀਆਂ, ਇਹ ਵੀ ਸੁਝਾਅ ਦੇਵਾਂਗੇ ਅਸੀਂ ਇਹਨਾਂ ਨੂੰ।
ਲੋਕ ਕਿਉਂ ਡ- ਪੁਲਿਸ ਤੋਂ ਕਿਉਂ ਕੰਨੀ ਕਤਰਾਉਂਦੇ ਆ ਸ਼ਿਕਾਇਤ ਕਰਨ ਤੋਂ, ਜਾਂ ਜਿਹੜੇ ਨਸ਼ੇੜੀ ਆ ਜਾਂ ਵੇਚਦੇ ਆ ਜਾਂ ਕੀ ਕਾਰਨ?
ਕੀ ਆ ਜੀ, ਜਿਹੜੇ ਮਤਲਬ ਕਿ ਜਿਵੇਂ ਹੁਣ ਪੁਲਿਸ ਨੂੰ ਕੰਪਲੇਂਟ ਕਰਤੇ, ਇੱਕ ਮੇਰੇ ਤੇ ਲਾ ਲਓ, ਜੇ ਮੈਂ ਕੰਪਲੇਂਟ ਕਰਦਾ ਤਾਂ ਕੀ ਆ, ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਤਾ ਲੱਗਦਾ ਵੀ ਆਹ ਬੰਦਾ ਦੱਸਿਆ ਹੈ, ਵੀ ਅਗਲੇ ਦਿਨ ਉਹ ਨਸ਼ੇੜੀ ਜਿਹੜੇ ਨਸ਼ੇ ਵੇਚਦੇ ਆ ਸੌਦਾਗਰ ਤੇ ਘਰੇ ਹਮਲਾ ਕਰ ਦਿੰਦੇ ਆ। ਪਿੱਛੇ ਜੇ ਖੋਈ ਆਪ ਵੀ ਮੁਹਿੰਮ ਚਲਾਈ ਸੀ ਡੇਢ ਮਹੀਨਾ ਮਹਿਣਾ ਬਸਤੀ ਅੰਡਰ ਵਿੱਚ ਪੁਲ ਤੇ, ਉਦੋਂ ਬਹੁਤ ਜ਼ਿਆਦਾ ਠੱਲ ਗਈ ਸੀ, ਪੱਚੀ ਤੀਹ ਪਰਸੈਂਟ ਅਸੀਂ ਠੱਲ ਪਾਤੀ ਸੀਗੀ, ਅਸੀਂ ਦੋ ਬੰਦੀ ਹੁੰਦੇ ਠੱਲ ਪਾਤੀ ਸੀਗੀ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਿਆ।
ਇਕੱਠੇ ਹੋ ਕੇ।
ਨਹੀਂ, ਜਿਹੜੀ ਤੁਸੀਂ ਗੱਲ ਕਰਦੇ ਆ ਵੀ ਪੁਲਿਸ ਨੂੰ ਦੱਸਦੇ ਆ ਤਾਂ ਪਤਾ ਲੱਗ ਜਾਂਦਾ, ਲੱਗਦਾ ਵੀ ਕਿਤੇ ਨਾ ਕਿਤੇ ਉਹ ਗੱਲ ਲੀਕ ਹੋ ਜਾਂਦੀ ਹੈ ਪੁਲਿਸ ਤੋਂ।
ਲੀਕ ਹੋ ਜਾਂਦੀ ਹੈ ਜੀ।
ਤੇ ਦੂਸਰੀ ਸਮੱਸਿਆ ਡੀਐਸਪੀ ਸਾਹਿਬ ਨੂੰ।
ਉਹ ਵੀ ਦੱਸਦੇ ਆ ਜੀ, ਉਹ ਵੀ ਉਹ ਵੀ ਗੱਲ ਕਰ ਰਹੇ ਹਾਂ ਹੁਣ ਬਸ ਇਹ ਤੋਂ ਬਾਅਦ ਤੁਹਾਡੇ ਤੁਹਾਡੇ ਤੋਂ ਬਾਅਦ ਇਹਨਾਂ ਨਾਲ ਗੱਲ ਕਰਨੀ ਹੈ ਵੀ ਇਹ ਚੀਜ਼ ਲੀਕ ਨਾ ਹੋਵੇ, ਕਿਸੇ ਨੂੰ ਪਤਾ ਨਾ ਲੱਗੇ, ਸੀਕ੍ਰੇਟ ਰੱਖੀ ਜਾਵੇ ਜਾਣਕਾਰੀ, ਹੈ ਨਾ। ਔਰ ਦੂਜੀ ਮੈਂ ਇਹ ਗੱਲ ਬੇਨਤੀ ਕਰੂੰਗਾ ਵੀ ਜਿੱਥੇ ਵੀ ਇਹਨਾਂ ਦੇ ਡੰਪ ਬਣੇ ਹੋਏ, ਜਿੱਥੇ ਨਸ਼ਾ ਜ਼ਿਆਦਾਤਰ ਵਿਕ ਰਿਹਾ, ਹੁਣ ਹਰੇਕ ਨੂੰ ਪਤਾ ਹੁੰਦਾ, ਜੇ ਮੈਨੂੰ ਪਤਾ ਵੀ ਕਿੱਥੇ ਕਿੱਥੇ ਨਸ਼ਾ ਵੇਚ ਰਿਹਾ ਜਾਂ ਕਿਹੜੇ ਕਿਹੜੇ ਵੇਚ ਰਿਹਾ, ਤਾਂ ਉਹ ਵੀ ਦੱਸਾਂਗੇ ਇਹਨਾਂ ਨੂੰ ਵੀ ਇਦਾਂ ਕਰਕੇ ਲੀਕ ਨਾ ਹੋਵੇ ਗੱਲ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਇੱਥੋਂ ਤੱਕ ਕਰੋ ਇਹਤੇ ਕਾਰਵਾਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਇਸ ਮੀਟਿੰਗ ਹੈ ਉਹਦੇ ਨਾਲ ਹੈਗੀ?
ਅਸੀਂ ਇਹ ਇਹ ਜੋ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਉਹ ਜੋ ਹੁਕਮ ਮਿਲੇ, ਉਹਨਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇਹ ਨਸ਼ਿਆਂ ਦੇ ਬਰਖਲਾਫ ਜੋ ਮੁਹਿੰਮ ਚਲਾਈ ਆ, ਉਹਦੇ ਸੰਬੰਧੀ ਪਬਲਿਕ ਮੀਟਿੰਗਾਂ ਵੀ ਕਰ ਰਹੇ ਆ। ਬਾਕੀ ਜੋ ਨਸ਼ਾ ਸਮਗਲਰ ਆ, ਉਹਨਾਂ ਦੇ ਉੱਤੇ ਤਾਂ ਦਬਿਸ਼ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਰਿਕਵਰੀ ਕਰਕੇ ਤੇ ਉਹਨਾਂ ਨੂੰ ਅੰਦਰ ਭੇਜਿਆ ਵੀ ਜਾ ਰਿਹਾ ਹੈ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਲੋਕਾਂ ਤੋਂ ਵੀ ਬਹੁਤ ਸਹਿਯੋਗ ਮੰਗ ਰਹੇ ਹਾਂ ਵੀ ਸਾਨੂੰ ਸਹਿਯੋਗ ਦੇਵੇ ਆਮ ਪਬਲਿਕ, ਤਾਂ ਜੋ ਇਹਨਾਂ ਤੇ ਜੋ ਇਹ ਗੰਦੀ ਬਿਮਾਰੀ ਹੈ ਤੇ ਰੋਕ ਲਾਈ ਜਾ ਸਕੇ।
ਅੱਜ ਕਿੱਥੇ ਮੀਟਿੰਗ ਕੀਤੀ ਹੈ ਜੀ?
ਅੱਜ ਅਸੀਂ ਇਹ ਵਰਧਮਾਨ ਚੌਂਕੀ 'ਚ ਮੀਟਿੰਗ ਰੱਖੀ ਹੋਈ ਹੈ ਪਬਲਿਕ ਨਾਲ। ਤਾਂ ਮੀਟਿੰਗ ਦੇ ਵਿੱਚ ਜਿੰਨੇ ਵੀ ਇਲਾਕੇ ਦੇ ਮੋਤਬਰ ਬੰਦੇ ਆ, ਸਾਰਿਆਂ ਨੂੰ ਸ਼ਾਮਲ ਕੀਤਾ ਗਿਆ।
ਕੌਣ ਕੌਣ ਸ਼ਾਮਲ ਹੋਇਆ ਮੀਟਿੰਗ ਵਿੱਚ?
ਵੱਧ ਤੋਂ ਵੱਧ ਲੋਕਾਂ ਨੂੰ ਇੱਥੇ ਪਹੁੰਚਣ ਲਈ ਕਿਹਾ ਗਿਆ ਵੀ ਤਾਂ ਜੋ ਅਸੀਂ ਉਹਨਾਂ ਦੇ ਜੋ ਵੀ ਉਹ ਸਾਨੂੰ ਕੀਮਤੀ ਸੁਝਾਅ ਦੇਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਕਰ ਸਕੀਏ।
ਸਰ, ਮੈਡੀਕਲ ਸਟੋਰ ਵੀ ਕਾਫੀ ਦਵਾਈਆਂ ਵੇਚਣ ਦੇ ਮਾਮਲੇ ਸਾਹਮਣੇ ਆਏ, ਉਹਨਾਂ ਨਾਲ ਵੀ ਕੋਈ ਮੀਟਿੰਗ ਕੀਤੀ ਜਾ ਰਹੀ?
ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਅਸੀਂ, ਮੀਟਿੰਗਾਂ ਵੀ ਕੀਤੀਆਂ, ਬੁਲਾਏ ਵੀ ਇਹ ਤੋਂ ਬਾਅਦ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਤੇ ਬਾਕੀ ਉਹਨਾਂ ਦੀ ਚੈਕਿੰਗ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਹੈ। ਜਿੱਥੇ ਵੀ ਸਾਨੂੰ ਸ਼ਿਕਾਇਤ ਮਿਲਦੀ ਹੈ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਦੀ ਬਕਾਇਦਾ ਚੈਕਿੰਗ ਕਰਾਉਂਦੇ ਹਾਂ।
ਆਮ ਲੋਕ ਆ ਜਿਹੜੇ, ਉਹਨਾਂ ਦੀ ਸ਼ਿਕਾਇਤ ਆਉਂਦੀ ਹੈ, ਕਹਿੰਦੇ ਵੀ ਜੇ ਅਸੀਂ ਦੱਸ ਦਿੰਦੇ ਹੈਗੇ ਪੁਲਿਸ ਨੂੰ ਤੇ ਉਦੋਂ ਹੀ ਪਤਾ ਲੱਗਦਾ ਵੀ ਨਸ਼ੇੜੀ ਸਾਡੇ ਘਰੇ ਆ ਕੇ ਹਮਲਾ ਕਰ ਦਿੰਦੇ, ਉਹ ਕਿੱਥੋਂ ਪਤਾ ਲੱਗਦਾ?
ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਜੋ ਵੀ ਬੰਦਾ ਸਾਨੂੰ ਕੋਈ ਇਤਲਾਹ ਦੇਊਗਾ, ਉਹ ਗੁਪਤ ਰੱਖਿਆ ਜਾਊਗਾ। ਪਰ ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਸਾਨੂੰ ਕੋਈ ਦੇਣੀ ਹੈ ਜਾਣਕਾਰੀ, ਆਪਦਾ ਇਕੱਲੇ ਤੌਰ ਤੇ ਦੇਵੇ, ਸਾਡੇ ਚੌਂਕੀ ਇੰਚਾਰਜ ਨੂੰ, ਐਸਐਚਓ ਨੂੰ ਜਾਂ ਸਾਨੂੰ ਖੁਦ ਦੇਵੇ। ਇਹ ਗੱਲ ਕਦੇ ਵੀ ਬਾਹਰ ਨਹੀਂ ਜਾਊਗੀ।